ਬੰਗਾ ਨਹੀਂ।
ਉਹ ਦੱਸੋ ਕਿਹੜੇ ਬਾਬੇ ਨੂੰ ਤਿਆਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।
ਉਹ ਕਈ ਡੇਰੇਦਾਰ ਸਾਡੇ ਨਾਲ ਚੱਲਦੇ, ਜਿਹੜਾ ਅਸੀਂ ਕਹੀਏ ਰਸਤਾ ਉਹ ਮੱਲਦੇ।
ਓਏ ਉਹਨਾਂ ਵਾਲਾ ਆਪਾਂ ਵੀ ਵਪਾਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।
ਉਹ ਮੁੱਖ ਮੰਤਰੀ ਜੋ ਤੁਹਾਡਾ ਵੇਖੋ ਸਿੱਖੀਆ, ਸਿੱਖਾਂ ਵਾਲੀ ਦਿਸਦੀ ਉਹਦੇ ਚੋਂ ਦੇਖੀਆ।
ਓਏ ਅਸੀਂ ਤੁਹਾਨੂੰ ਖੁਦ ਮੁਖਤਿਆਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।
ਉਹ ਬੈਠ ਕੇ ਤੇ ਸਾਡੇ ਨਾਲ ਗੱਲ ਕਰ ਲੋ, ਵਿਗੜਦਾ ਮਸਲਾ ਜੋ ਹੱਲ ਕਰ ਲੋ।
ਓ ਗਰਮ ਸੁਭਾਅ ਜੋ ਠੰਡਾ ਠਾਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।
ਉਹ ਵੱਡੇ ਵੱਡੇ ਬੰਦੇ ਵੱਡੇ ਵੱਡੇ ਬੰਦੇ ਸਰਕਾਰ ਨਾਲ ਨੇ, ਕਈ ਸੰਤ ਮਹੰਤਾਂ ਦੇ ਖਿਆਲ ਨਾਲ ਨੇ।
ਓ ਰਲ ਮਿਲ ਚਲੋ ਸਤਿਕਾਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।
ਉਹ ਇੱਕ ਵਾਰ ਬੈਠੋ ਗੱਡੀ ਵਿੱਚ ਆਣ ਕੇ, ਰੱਖ ਲਾਂਗੇ ਰੇਤ ਵਿੱਚੋਂ ਮੋਤੀ ਛਾਣ ਕੇ।
ਓ ਕਦੇ ਵੀ ਨਾ ਕੋਈ ਹੰਕਾਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।
ਉਹ ਮੱਖਣ ਦੀ ਗੱਲ ਤੇ ਵਿਚਾਰ ਕਰਿਓ, ਸੰਧੂਆਂ ਨਾਲ ਗੱਲ ਇੱਕ ਵਾਰ ਕਰਿਓ।
ਓ ਇੱਕੋ ਗੱਲ ਕਹਿਣੀ ਨਾ ਹਜ਼ਾਰ ਕਰੀਏ, ਮਿਲ ਕੇ ਤੇ ਬਾਬਾ ਜੀ ਵਿਚਾਰ ਕਰੀਏ।
ਬਹੁਤ ਸਾਰੇ ਕੌਮ ਦੇ ਗਦਾਰਾਂ ਨੇ ਆਖਿਆ, ਬਾਬਾ ਜੀ ਇੱਕ ਵਾਰੀ ਵਿਚਾਰ ਵਟਾਂਦਰਾ ਕਰ ਲੈਣਾ ਚਾਹੀਦਾ। ਮੇਰੇ ਪੰਜਾਬ ਦੇ ਬਹੁਤ ਸਾਰੇ ਸੰਤ, ਸਾਰੇ ਨਹੀਂ, ਬਹੁਤ ਸਾਰੇ ਸੰਤ ਜਿਨ੍ਹਾਂ ਨੇ ਸਰਕਾਰ ਦੇ ਨਾਲ ਹੱਥ ਮਿਲਾਇਆ ਤੇ ਅੱਜ ਤੱਕ ਉਹ ਆਨੰਦ ਲੈ ਰਹੇ। ਔਰ ਪੰਜਾਬ ਦੇ ਬਹੁਤ ਸਾਰੇ ਲੀਡਰ ਜਿਨ੍ਹਾਂ ਨੇ ਪੰਜਾਬ ਸਰਕਾਰ ਵਿੱਚ ਹੁੰਦਿਆਂ ਸੈਂਟਰ ਸਰਕਾਰ ਨਾਲ ਹੱਥ ਮਿਲਾਇਆ ਤੇ ਉਹ ਬਾਅਦ ਵਿੱਚ ਗੱਦੀਆਂ ਦੇ ਆਨੰਦ ਮਾਣਦੇ ਰਹੇ, ਪੰਜਾਬ ਦੇ ਬਹੁਤ ਸਾਰੇ ਲੀਡਰ।
ਪਰ ਬਾਬਾ ਜੀ ਨੇ ਜਵਾਬ ਦੇ ਦਿੱਤਾ, ਉਹਨਾਂ ਆਖਿਆ ਮਰਦਾਂ ਦਾ ਕੰਮ ਨਹੀਂ ਇਸ ਤਰ੍ਹਾਂ ਦਾ ਹੁੰਦਾ ਦੋਗਲੇ ਬਣ ਕੇ ਰਹਿਣਾ। ਮਰਦਾਂ ਦਾ ਕੰਮ ਹੁੰਦਾ ਜ਼ਿੰਦਗੀ ਵਿੱਚ ਇੱਕ ਰਸਤਾ ਚੁਣ ਲੈਣਾ, ਜਾਂ ਗਦਾਰੀ ਵਾਲਾ ਜਿਹੜਾ ਨਾ ਉਹ ਦਾਗ ਨਹੀਂ ਲੱਗਣ ਦੇਣਾ ਅਸਾਂ ਨੇ ਆਪਣੇ ਆਪ ਤੇ। ਜਦੋਂ ਅਸੀਂ ਸੂਰਮੇ ਸਿੰਘਾਂ, ਖਾੜਕੂ ਸਿੰਘਾਂ ਦੇ, ਬਹਾਦਰ ਸੂਰਮਿਆਂ ਦੇ ਭੋਗ ਤੇ ਜਾਂਦੇ ਹਾਂ ਦਿਨੇ, ਜਦੋਂ ਰਾਤ ਨੂੰ ਸਰਕਾਰ ਨਾਲ ਮੀਟਿੰਗਾਂ ਕਰਾਂਗੇ ਫਿਰ ਲੋਕ ਸਾਨੂੰ ਕੀ ਕਹਿਣਗੇ? ਬਾਬਾ ਜੀ ਨੇ ਆਖਿਆ ਜਿਹੜਾ ਮਰਦਾਂ ਦਾ ਸਿਰ ਹੁੰਦਾ ਨਾ ਉਹ ਕਦੇ ਵੈਰੀ ਦੇ ਅੱਗੇ ਝੁਕਦਾ ਨਹੀਂ।
ਬੇਸ਼ੱਕ ਲੱਖ ਪਹਾੜੀਆਂ ਰਾਹ ਰੋਕਣ ਤੇ ਕਦੇ ਵਹਿਣ ਦਰਿਆਵਾਂ ਦੇ ਰੁਕਦੇ ਨਾ। ਥਿੜਕ ਜਾਂਦੇ ਨੇ ਦਿਲ ਕਮਜ਼ੋਰ ਵਾਲੇ, ਸੱਚੇ ਆਸ਼ਕ ਨਿਸ਼ਾਨੀਆਂ ਉੱਕਦੇ ਨਾ। ਉਹ ਜਦੋਂ ਸਾਹਮਣੇ ਦਿਸੇ ਸ਼ਿਕਾਰ ਫਿਰਦਾ ਈ ਓ, ਸ਼ੇਰ ਘੁਰਨਿਆਂ ਦੇ ਵਿੱਚ ਲੁਕਦੇ ਨਾ। ਮਰਦ ਮਰ ਜਾਂਦੇ ਆਪਣੀ ਆਣ ਬਦਲੇ, ਕਦੇ ਦੁਸ਼ਮਣ ਦੇ ਸਾਹਮਣੇ ਝੁਕਦੇ ਨਾ।
ਜਿਉਂਦਾ ਰਹੋ। ਬਾਬਾ ਜੀ ਨੇ ਆਖਿਆ ਕਦੇ ਮਰਦਾਂ ਦਾ ਸਿਰ ਵੈਰੀ ਦੇ ਅੱਗੇ ਝੁਕਦਾ ਨਹੀਂ। ਅਸਲ ਵਿੱਚ ਵੀਰੋ ਇਤਿਹਾਸ ਸੁਣਨਾ, ਇਤਿਹਾਸ ਨੂੰ ਪਕੜ ਕੇ ਰੱਖਣਾ, ਇਤਿਹਾਸ ਤੋਂ ਲਾਈਟ ਲੈਣੀ, ਇਹ ਸਾਡਾ ਕੰਮ ਹੈ। ਇਸ ਕਰਕੇ ਇਤਿਹਾਸ ਸੁਣ ਕੇ ਇਤਿਹਾਸ ਤੇ ਚੱਲਣ ਦਾ ਯਤਨ ਕਰਨਾ ਚਾਹੀਦਾ। ਮੇਰੇ ਕੋਲ ਕੁਝ ਮਿੰਟ ਬਾਕੀ ਨੇ, ਮੈਂ ਦੋ ਕਵਿਤਾ ਇਸ ਪ੍ਰਸੰਗ ਦੀਆਂ ਕਹਿ ਕੇ ਪ੍ਰਸੰਗ ਨੂੰ ਨੇਪਰੇ ਜ਼ਰੂਰ ਚਾੜਾਂਗਾ, ਪਰ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਕਰਦਾ ਜਾਵਾਂ ਕਿ ਮਰਦਾਂ ਦਾ ਸਿਰ ਜਿਹੜਾ ਉਹ ਕਿੱਥੇ ਨਹੀਂ ਝੁਕਦਾ। ਕੱਲਾ ਮਰਦਾਂ ਦਾ ਸਿਰ ਹੀ ਨਹੀਂ ਹੁੰਦਾ, ਕਿਸੇ ਮਰਦ ਦੇ ਕੋਲ ਕੋਈ ਆਮ ਬੰਦਾ ਚਲੇ ਜਾਵੇ, ਉਹ ਹੋਵੇ ਪੂਰਾ ਸੂਰਮਾ, ਪੂਰੀ ਸਪਿਰਿਟ ਵਾਲਾ, ਉਹ ਅਗਲੇ ਵਿੱਚ ਇੰਨੀ ਤਾਕਤ ਭਰ ਦਿੰਦਾ ਕਿ ਉਹ ਵੀ ਵੈਰੀ ਦੇ ਸਾਹਮਣੇ ਆਕੜ ਕੇ ਖਲੋ ਜਾਂਦਾ। ਮਹਾਰਾਣਾ ਪ੍ਰਤਾਪ ਅਕਬਰ ਨਾਲ ਲੜਦਾ ਹੋਇਆ ਹਾਰ ਗਿਆ, ਜੰਗਲ ਦੇ ਵਿੱਚ ਇੱਕ ਸਿਲ ਤੇ ਬੈਠਾ ਸੀ। ਇੱਕ ਮੀਰ ਜ਼ਾਦਿਆਂ ਦਾ ਮੁੰਡਾ, ਮਰਾਸੀਆਂ ਦਾ ਮੁੰਡਾ ਆਇਆ, ਉਹਨੇ ਮਹਾਰਾਣੇ ਪ੍ਰਤਾਪ ਨੂੰ ਨਮਸਕਾਰ ਕੀਤੀ, ਸਲਾਮ ਕੀਤੀ, ਦੁਆ ਕੀਤੀ। ਮਹਾਰਾਣੇ ਪ੍ਰਤਾਪ ਨੇ ਆਖਿਆ, ਮੀਰ ਜ਼ਾਦਿਆ ਅੱਗੇ ਤੂੰ ਮੈਨੂੰ ਮਿਲਦਾ ਸਾਂ, ਮੇਰੇ ਕੋਲ ਖਜ਼ਾਨਾ ਸੀ, ਮੈਂ ਸੋਨੇ ਦੀਆਂ ਮੋਹਰਾਂ ਤੈਨੂੰ ਦਿਆ ਕਰਦਾ ਸਾਂ, ਪਰ ਅਕਬਰ ਦੇ ਨਾਲ ਲੜਨ ਤੋਂ ਬਾਅਦ ਮੇਰੀਆਂ ਫੌਜਾਂ ਮਾਰੀਆਂ ਗਈਆਂ, ਮੇਰਾ ਖਜ਼ਾਨਾ ਖੁੱਸ ਗਿਆ, ਮੇਰੇ ਕੋਲ ਪੈਸਾ ਕੋਈ ਨਹੀਂ, ਪਰ ਤੂੰ ਸੂਰਮੇ ਨੂੰ ਸਲਾਮ ਕੀਤੀ ਆ ਨਾ, ਅੱਜ ਮੇਰੇ ਕੋਲ ਮੇਰੀ ਅਣਖ, ਮੇਰੀ ਗੈਰਤ ਕਾਇਮ ਹੈ, ਸੋਨੇ ਤੇ ਚਾਂਦੀ ਦੀਆਂ ਤਾਰਾਂ ਵਾਲੀ ਪੱਗ ਜਿਹੜੀ ਸੀ, ਮਹਾਰਾਣੇ ਪ੍ਰਤਾਪ ਨੇ ਲਾਹ ਕੇ ਮੀਰਜ਼ਾਦਿਆਂ ਦੇ ਮੁੰਡੇ ਦੇ ਸਿਰ ਤੇ ਰੱਖ ਕੇ ਆਖਿਆ, ਮੀਰਜ਼ਾਦਿਆ, ਹੁਣ ਜਰਾ ਸੰਭਲ ਕੇ ਚੱਲੀਂ, ਇਹ ਮੇਰੀ ਪੱਗ, ਮੇਰੀ ਦਸਤਾਰ ਅਕਬਰ ਦੀਆਂ ਫੌਜਾਂ ਅੱਗੇ ਝੁਕੀ ਨਹੀਂ ਹੋ, ਅਕਬਰ ਦੀਆਂ ਤਲਵਾਰਾਂ ਤੋਪਾਂ ਅੱਗੇ ਝੁਕੀ ਨਹੀਂ ਹੋ, ਵੇਖੀਂ ਕਿਤੇ ਪੱਗ ਦਾ ਮਾਣ ਨਾ ਘਟਾ ਦੇਵੇ। ਮੀਰਜ਼ਾਦਿਆਂ ਦਾ ਮੁੰਡਾ ਮਹਾਰਾਣੇ ਪ੍ਰਤਾਪ ਤੋਂ ਚੱਲਿਆ ਤੇ ਸਿੱਧਾ ਹੀ ਅਕਬਰ ਦੇ ਦਰਬਾਰ ਵਿੱਚ ਜਾ ਖਲੋਤਾ। ਆਕੜ ਕੇ ਖਲੋ ਗਿਆ ਅਕਬਰ ਦੇ ਸਾਹਮਣੇ। ਅਕਬਰ ਨੇ ਇੱਕ ਦੋ ਮਿੰਟ ਵੇਖਣ ਤੋਂ ਬਾਅਦ ਆਖਿਆ, ਉਹ ਮੀਰਜ਼ਾਦਿਆ, ਅੱਗੇ ਸੌ ਸੌ ਸਲਾਮਾਂ ਕਰਦਾ ਸੀ, ਅੱਜ ਭੰਗ ਪੀ ਕੇ ਆ ਗਿਆ, ਕੋਈ ਨਸ਼ਾ ਕੀਤਾ ਹੋਇਆ ਸਿਰ ਹੀ ਨਹੀਂ ਨਵਾਉਂਦਾ। ਇਸ ਮੀਰਜ਼ਾਦਿਆਂ ਦੇ ਮੁੰਡੇ ਨੇ ਆਖਿਆ, ਅਕਬਰ ਬਾਦਸ਼ਾਹ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ, ਤੂੰ ਅਕਬਰ ਬਾਦਸ਼ਾਹ ਹੈ। ਮੈਂ ਉਹੀ ਮੀਰਜ਼ਾਦਿਆਂ ਦਾ ਮੁੰਡਾ ਜਿਹੜਾ ਰੋਜ਼ ਤੈਨੂੰ ਸੌ ਸੌ ਸਲਾਮਾਂ ਕਰਦਾ ਸਾਂ, ਤੇਰੇ ਕੋਲੋਂ ਸੋਨੇ ਦੀਆਂ ਮੋਹਰਾਂ ਲੈਂਦਾ ਸਾਂ। ਅਕਬਰ ਨੇ ਆਖਿਆ, ਫਿਰ ਅੱਜ ਨਹੀਂ ਝੁਕਦਾ? ਉਹਨੇ ਆਖਿਆ, ਅੱਜ ਝੁਕੇਗਾ ਨਹੀਂ, ਮੀਰਜ਼ਾਦਿਆਂ ਦਾ ਮੁੰਡਾ, ਇਹਦਾ ਸਿਰ ਵੱਢਿਆ ਤੇ ਜਾ ਸਕਦਾ। ਅਕਬਰ ਨੇ ਆਖਿਆ, ਗੱਲ ਦੱਸ ਕੀ ਹੈ? ਉਹਨੇ ਆਖਿਆ, ਅਕਬਰ ਬਾਦਸ਼ਾਹ, ਅੱਜ ਮੇਰੇ ਸਿਰ ਤੇ ਮਹਾਰਾਣੇ ਪ੍ਰਤਾਪ ਦੀ ਪੱਗ ਹੈ, ਜਿਹਨੂੰ ਤੇਰੀਆਂ ਫੌਜਾਂ, ਤੇਰੀਆਂ ਤੋਪਾਂ, ਤਲਵਾਰਾਂ ਨਹੀਂ ਝੁਕਾ ਸਕੀਆਂ। ਇਹ ਮੀਰਜ਼ਾਦਿਆਂ ਦੇ ਮੁੰਡੇ ਦਾ ਸਿਰ ਹੁਣ ਵੱਢਿਆ ਤੇ ਜਾ ਸਕਦਾ, ਪਰ ਅਕਬਰ ਬਾਦਸ਼ਾਹ ਤੇਰੇ ਅੱਗੇ ਝੁਕ ਨਹੀਂ ਸਕਦਾ।
ਪੜ੍ਹਦੇ ਕਦੇ ਇਤਿਹਾਸ ਨਹੀਂ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ, ਇਹ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਕਦਰ ਜ਼ਿੰਦਗੀ ਦੀ ਓਏ ਪਾ ਸਕਦਾ ਈ ਆ, ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ।
ਤੇ ਕਦੇ ਅਸਾਂ ਵੀ ਸੋਚਿਆ ਕਿ ਸਾਡੇ ਸਿਰ ਦੇ ਉੱਤੇ ਦਸਤਾਰ ਕਿਹਦੀ ਹੈ? ਸਾਡੇ ਸਿਰ ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਦਸਤਾਰ ਦਿੱਤੀ ਹੈ। ਵੇਖਿਓ, ਇਸ ਦਸਤਾਰ ਦਾ ਕਿਤੇ ਮਾਣ ਨਾ ਘਟਾਇਆ ਕਰੋ। ਇਹ ਨਹੀਂ ਕਿ ਇੱਥੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਗਏ ਤੇ ਜਿੰਨੀਆਂ ਕਬਰਾਂ ਆਈਆਂ ਉੱਥੇ ਵੀ ਸਿਰ ਨਵਾਈ ਗਏ। ਜੇ ਕੋਈ ਮੱਝ ਗਾਂ ਸੂਈ ਤੇ ਦਵਾ ਦਵ ਭਰੀ ਬਾਲਟੀ ਖੀਰ ਦੀ ਤੇ ਸ਼ੇਖ ਫਤਿਹ ਚੜਾਉਣ ਚਲੇ ਗਏ, ਸਿੱਖਾਂ ਦਾ ਕੰਮ ਨਹੀਂ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਵਾਲਿਆਂ ਵਿੱਚ ਮੂਹਰਲੀ ਕਤਾਰ ਵਿੱਚ ਖੜਾ ਹੈ ਸ਼ੇਖ ਫਤਿਹ। ਸਿੱਖਾਂ, ਕਦੇ ਇਤਿਹਾਸ ਤੇ ਵਿਚਾਰ ਕਰਿਆ ਕਰ, ਇਤਿਹਾਸ ਨੂੰ ਪੜ੍ਹਿਆ ਕਰ, ਇਤਿਹਾਸ ਨੂੰ ਸੁਣਿਆ ਕਰ।
ਕਿ ਜਿਹਨੇ ਤੁਹਾਡੇ ਗੁਰੂ ਨੂੰ ਸ਼ਹੀਦ ਕਰਾਇਆ ਹੋਵੇ, ਤੁਸੀਂ ਉਹਨੂੰ ਖੀਰਾਂ ਚੜਾਓ, ਤੁਹਾਡਾ ਗੁਰੂ ਤੁਹਾਡੇ ਤੇ ਕਿੰਨਾ ਕੁ ਖੁਸ਼ ਹੋਏਗਾ। ਇਸ ਕਰਕੇ ਦਸਤਾਰ ਦਾ ਮਾਣ ਬਹਾਲ ਰੱਖਿਆ ਕਰੋ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਿੱਖ ਦਾ ਸਿਰ ਹੋਰ ਕਿਤੇ ਝੁਕਣਾ ਨਹੀਂ ਚਾਹੀਦਾ। ਬਾਬਾ ਚਰਨ ਸਿੰਘ ਸਾਹਿਬ ਨੇ ਆਏ ਹੋਏ ਚਿਮਚੇ ਚਾਟੜਿਆਂ ਨੂੰ ਕੀ ਆਖਿਆ? ਆਖਿਆ, ਓਏ ਮਰਦਾਂ ਦਾ ਸਿਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਸਰਕਾਰ ਦੇ ਅੱਗੇ, ਕਿਸੇ ਅਫਸਰ ਦੇ ਅੱਗੇ, ਕਿਸੇ ਮੁੱਖ ਮੰਤਰੀ ਬੇਅੰਤੇ ਵਰਗੇ ਦੇ ਅੱਗੇ ਨਹੀਂ ਝੁਕ ਸਕਦਾ। ਬਾਬਾ ਚਰਨ ਸਿੰਘ ਸਾਹਿਬ ਸੰਤ ਔਰ ਸਿਪਾਹੀ ਨੇ ਆਇਆ ਹੋਇਆਂ ਨੂੰ ਕੀ ਜਵਾਬ ਦਿੱਤਾ ਮੇਰੇ ਸਾਥੀ, ਐਉਂ ਬਿਆਨ ਕਰਦੇ।
ਬਾਬੇ ਚਰਨ ਸਿੰਘ ਨੇ ਗੱਲ ਸੁਣ ਕੇ ਸਾਰੀ, ਆਖਿਆ ਕਰਨੀ ਅਸਾਂ ਨਹੀਂ ਕਦੇ ਇਹ ਗਦਾਰੀ।
ਆ ਸਿੰਘ ਕਦੇ ਨਹੀਂ ਮੰਨਦੇ ਲਾਲਚ ਦੇ ਲਾਰੇ, ਸਿਰ ਮਰਦਾਂ ਦੇ ਝੁਕਣ ਨਾ ਗੱਲ ਸੁਣ ਸਰਕਾਰੇ।
ਓ ਬਾਬੇ ਚਰਨ ਸਿੰਘ ਨੇ ਗੱਲ ਸੁਣ ਕੇ ਸਾਰੀ, ਆਖਿਆ ਕਰਨੀ ਅਸਾਂ ਨਹੀਂ ਕੌਮ ਨਾਲ ਗਦਾਰੀ।
ਆ ਸਿੰਘ ਕਦੇ ਨਹੀਂ ਮੰਨਦੇ ਲਾਲਚ ਦੇ ਲਾਰੇ, ਸਿਰ ਮਰਦਾਂ ਦੇ ਝੁਕਣ ਨਾ ਗੱਲ ਸੁਣ ਸਰਕਾਰੇ।
ਓ ਸਾਨੂੰ ਓਟਾਂ ਗੁਰਾਂ ਤੇ, ਸਾਨੂੰ ਓਟਾਂ ਗੁਰਾਂ ਤੇ ਜਿਸ ਨੇ ਹੈ ਘੱਲਿਆ, ਸ਼ੁਰੂ ਤੋਂ ਲੈ ਕੇ ਅਸਾਂ ਨੇ ਰਾਹ ਸੱਚ ਦਾ ਮੱਲਿਆ।
ਆ ਤੁਰ ਗਏ ਇੱਥੋਂ ਹਾਰ ਕੇ ਜੋ ਸੀ ਹੰਕਾਰੇ, ਸਿਰ ਮਰਦਾਂ ਦੇ ਝੁਕਣ ਨਾ ਗੱਲ ਸੁਣ ਸਰਕਾਰੇ।
ਓ ਸੱਚੀ ਸੇਵਾ ਪੰਥ ਦੀ ਦਿਲ ਲਾ ਕੇ ਕਰਨੀ, ਹੱਸ ਕੇ ਜ਼ਿੰਦਗੀ ਧਰਮ ਦੇ ਹੈ ਭੇਟਾ ਕਰਨੀ।
ਆ ਜਿੰਨੀ ਮਰਜ਼ੀ ਕਰ ਲਵੋ ਸਰਕਾਰੀ ਚਾਰੇ, ਸਿਰ ਮਰਦਾਂ ਦੇ ਝੁਕਣ ਨਾ ਗੱਲ ਸੁਣ ਸਰਕਾਰੇ।
ਓ ਗੁਰੂ ਨਾਨਕ ਦਾ ਪੰਥ ਹੈ ਨਹੀਂ ਕਿਸੇ ਤੋਂ ਡਰਦਾ, ਹੱਕ ਸੱਚ ਦੀ ਸਦਾ ਹੀ ਰਿਹਾ ਹਾਮੀ ਭਰਦਾ।
ਉਹ ਸਾਡੇ ਦਸਵੇਂ ਗੁਰਾਂ ਨੇ, ਗੁਰਾਂ ਨੇ ਪੁੱਤ ਚਾਰੇ ਵਾਰੇ, ਸਿਰ ਮਰਦਾਂ ਦੇ ਝੁਕਣ ਨਾ ਗੱਲ ਸੁਣ ਸਰਕਾਰੇ।
ਓ ਡੋਗਰਿਆਂ ਦੇ ਵਾਲੜਾ ਅਸੀਂ ਕੰਮ ਨਹੀਂ ਕਰਦੇ, ਸਿੱਖ ਧਰਮ ਲਈ ਰਹਾਂਗੇ ਜੰਮਦੇ ਤੇ ਮਰਦੇ।
ਆ ਜੂਝਣ ਵਾਲੇ ਸੂਰਮੇ ਸਾਨੂੰ ਯਾਦ ਨੇ ਸਾਰੇ, ਸਿਰ ਮਰਦਾਂ ਦੇ ਝੁਕਣ ਨਾ ਗੱਲ ਸੁਣ ਸਰਕਾਰੇ।
ਓ ਬੰਦਾ ਸਿੰਘ ਤੇ ਤਾਰੂ ਸਿੰਘ ਤਾਰਾ ਸਿੰਘ ਸੂਰੇ, ਬੋਤਾ ਗਰਜਾ ਮਨੀ ਸਿੰਘ ਬਚਨਾਂ ਦੇ ਪੂਰੇ।
ਆ ਸੁੱਖਾ ਸਿੰਘ ਮਤਾਬ ਸਿੰਘ ਤਾਂ ਗਏ ਸਤਕਾਰੇ, ਸਿਰ ਮਰਦਾਂ ਦੇ ਝੁਕਣ ਨਾ ਗੱਲ ਸੁਣ ਸਰਕਾਰੇ।
ਉਹ ਰਲ ਕੇ ਨਾਲ ਸਰਕਾਰ ਦੇ ਗਲ ਵਕੜੀ ਪਾਉਂਦੇ, ਗੱਦਾਰਾਂ ਦੀ ਲਿਸਟ ਵਿੱਚ ਉਹ ਨਾਂ ਅਖਵਾਉਂਦੇ।
ਆ ਮਰਦਾਂ ਤੋਂ ਸਿੱਖ ਕੌਮ ਵੀ ਜਾਂਦੀ ਬਲਹਾਰੇ, ਸਿਰ ਮਰਦਾਂ ਦੇ ਝੁਕਣ ਨਾ ਗੱਲ ਸੁਣ ਸਰਕਾਰੇ।
ਉਹ ਮਰਨੋਂ ਡਰਦੇ ਕਦੇ ਨਹੀਂ, ਉਹ ਮਰਨੋਂ ਡਰਦੇ ਕਦੇ ਨਾ ਸਿੰਘ ਬਲੀ ਬਹਾਦਰ, ਨਾਵੇਂ ਸਤਿਗੁਰ ਬਣ ਗਏ ਸੀ ਹਿੰਦ ਦੀ ਚਾਦਰ।
ਆ ਉਸੇ ਰਾਹ ਤੇ ਚੱਲਣ ਦੇ ਅਸੀਂ ਕਰੀਏ ਤਿਆਰੇ, ਸਿਰ ਮਰਦਾਂ ਦੇ ਝੁਕਣ ਨਾ ਗੱਲ ਸੁਣ ਸਰਕਾਰੇ।
ਉਹ ਟੌਟਾ ਝੋਲੀ ਚੁੱਕਾਂ ਨੂੰ ਜਗ ਲਾਹਨਤ ਪਾਉਂਦਾ, ਡੂਲੇ ਮਰਦ ਬਹਾਦਰਾਂ ਦੇ ਸਾਕੇ ਗਾਉਂਦਾ।
ਆ ਮੱਖਣ ਸੰਧੂ ਜਾਮਦੇ ਮਰਦਾਂ ਦੇ ਮਾਰੇ, ਸਿਰ ਮਰਦਾਂ ਦੇ ਝੁਕਣ ਨਾ ਗੱਲ ਸੁਣ ਸਰਕਾਰੇ।
ਸੰਤ ਔਰ ਸਿਪਾਹੀ ਬਾਬਾ ਚਰਨ ਸਿੰਘ ਸਾਹਿਬ ਹੋਣਾਂ ਨੇ ਆਖਿਆ, ਇਹ ਸਾਡਾ ਸਿਰ ਹੁਣ ਗੁਰੂ ਦਾ ਹੈ, ਇਸ ਕਰਕੇ ਗੁਰੂ ਦਾ ਸਿਰ ਅਸੀਂ ਕੌਮ ਦੇ ਗਦਾਰਾਂ ਅੱਗੇ, ਕੌਮ ਦੇ ਕਾਤਲਾਂ ਅੱਗੇ ਕਦੇ ਝੁਕਾਵਾਂਗੇ ਨਹੀਂ, ਸ਼ਹਾਦਤ ਦੀ ਲੋੜ ਪਈ ਤੇ ਜ਼ਰੂਰ ਦੇ ਦਿਆਂਗੇ। ਬਾਬਾ ਜੀ ਹੁਣਾਂ ਨੇ ਇਹਨਾਂ ਲੋਕਾਂ ਨੂੰ ਜਵਾਬ ਦੇ ਦਿੱਤਾ। ਇਹਨਾਂ ਨੇ ਜਾ ਕੇ ਹੋਰ ਚਾਰ ਗੱਲਾਂ ਕੋਲੋਂ ਲਾ ਲਾ ਕੇ ਵਧਾ ਚੜਾ ਕੇ ਪੰਜਾਬ ਦੇ ਮੁੱਖ ਮੰਤਰੀ ਬੇਅੰਤੇ ਨੂੰ ਦੱਸੀਆਂ ਔਰ ਬੇਅੰਤੇ ਨੇ ਬਾਬਾ ਚਰਨ ਸਿੰਘ ਸਾਹਿਬ ਹੁਣਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ। ਬਾਬਾ ਜੀ ਹੁਣਾਂ ਨੂੰ ਬਹੁਤ ਲਾਰੇ ਦਿੱਤੇ ਗਏ, ਇੱਥੋਂ ਤੱਕ ਕਿ ਸੌ ਕਰੋੜ ਰੁਪਈਆ ਬਾਬਾ ਜੀ ਨੂੰ ਆਖਿਆ, ਤੁਸੀਂ ਲੈ ਲਓ, ਜ਼ਿੰਦਗੀ ਦੇ ਆਨੰਦ ਲਓ, ਤੁਸਾਂ ਨੇ ਕੀ ਲੈਣਾ ਇਹਨਾਂ ਗੱਲਾਂ ਵਿੱਚੋਂ। ਪਰ ਮਰਦ ਸੂਰਮੇ ਕਦੇ ਵੀ ਇਹੋ ਜਿਹੇ ਲਾਲਚ ਤੇ ਥੁੱਕਦੇ ਨਹੀਂ। ਕਦੇ ਲੋੜ ਪਈ ਸਰਕਾਰ ਨੂੰ ਤੇ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਨੂੰ ਤਿੰਨ ਸੌ ਕਰੋੜ ਰੁਪਈਆ ਸਰਕਾਰ ਦਿੰਦੀ ਸੀ, ਕਹਿੰਦੀ ਸੀ ਅੱਠ, ਦਸ, ਬਾਰਾਂ, ਪੰਦਰਾਂ ਬੰਦੇ ਜਿਹੜੇ ਮਰਜ਼ੀ ਨਾਲ ਲੈ ਲੈ, ਜੀ ਕਰਦਾ ਇੰਗਲੈਂਡ ਦੀ ਸਿਟੀਜ਼ਨ ਲੈ ਲਾ, ਅਮਰੀਕਾ ਦੀ ਲੈ ਲਾ, ਕੈਨੇਡਾ ਦੀ ਲੈ ਲਾ, ਪਰ ਸਿੱਖਾਂ ਦੇ ਮਸਲੇ ਛੱਡ ਦੇ।
ਬਾਬਾ ਜਰਨੈਲ ਸਿੰਘ ਨੇ ਆਖਿਆ ਸੀ ਕਦੇ ਚਿੱਤ ਨਹੀਂ, ਜਿਹੜੇ ਮਰਦਿਆਂ ਲਾਲਚ ਉੱਪਰ ਨਹੀਂ ਵਿਕਦੇ ਹੁੰਦੇ। ਬਾਬਾ ਜਰਨੈਲ ਸਿੰਘ ਸਾਹਿਬ ਨੇ ਠੋਕਰ ਮਾਰ ਦਿੱਤੀ ਸੀ। ਜੇ ਕੋਈ ਅੱਜ ਦਾ ਲੀਡਰ ਹੁੰਦਾ, ਉਹਨੇ ਆਖਣਾ ਸੀ ਮੇਰੇ ਸਾਰੇ ਰਿਸ਼ਤੇਦਾਰ ਕੈਨੇਡਾ ਭੇਜਦੇ ਜਾਂ ਅਮਰੀਕਾ ਭੇਜਦੇ, ਮੈਂ ਕੌਮ ਕੋਲੋਂ ਕੀ ਲੈਣਾ। ਤੁਸਾਂ ਨੇ ਵੇਖਿਆ ਕਿ ਤੁਹਾਡੀ ਕੌਮ ਨਾਲ ਜੋ ਕੁਛ ਲੀਡਰ ਕਰਦੇ ਆ ਰਹੇ ਨੇ, ਇਹਨਾਂ ਲੀਡਰਾਂ ਨੇ ਸਿਰਫ ਆਪਣੀਆਂ ਜਾਇਦਾਦਾਂ ਬਣਾਈਆਂ, ਕੌਮ ਨਾਲ, ਪੰਥ ਨਾਲ, ਧਰਮ ਨਾਲ ਇਹਨਾਂ ਨੂੰ ਭੋਰਾ ਵੀ ਮੋਹ ਨਹੀਂ ਲਾਲਚੀ ਬੰਦੇ ਨੇ। ਬਾਬਾ ਜਰਨੈਲ ਸਿੰਘ ਸਾਹਿਬ ਉਹਨਾਂ ਨੇ ਇਹ ਠੋਕਰ ਮਾਰ ਦਿੱਤੀ ਸੀ ਉਸ ਵੇਲੇ ਦੇ ਲੀਡਰਾਂ ਨੂੰ, ਆਖਿਆ ਸੀ ਕਦੇ ਲਾਲਚ ਦੇ ਵਿਕਣ ਵਾਲੇ ਨਹੀਂ। ਉਹੀ ਗੱਲ ਬਾਬਾ ਚਰਨ ਸਿੰਘ ਸਾਹਿਬ ਉਹਨਾਂ ਨੇ ਆਖਿਆ, ਅਸੀਂ ਸੌ ਕਰੋੜ ਕੀ ਪੰਜ ਸੌ ਕਰੋੜ ਰੁਪਈਆ ਵੀ ਦੋ ਤੇ ਤਾਂ ਵੀ ਤੁਹਾਡੇ ਪੈਸਿਆਂ ਦੇ ਥੁੱਕ ਦੇ। ਅਖੀਰ ਫੇਰੂ ਮਾਨ ਦੇ ਰਹਿਣ ਵਾਲੇ ਸੇਵਾ ਦਾਸ ਨੇ ਬਾਬਾ ਚਰਨ ਸਿੰਘ ਸਾਹਿਬ ਉਹਨਾਂ ਨੂੰ ਤਰਨਤਾਰਨ ਸਾਹਿਬ ਦੇ ਕੋਲੋਂ ਨਹਿਰਾਂ ਦੇ ਉੱਪਰੋਂ ਗ੍ਰਿਫਤਾਰ ਕਰਵਾ ਦਿੱਤਾ। ਉੱਨੀ ਅਪ੍ਰੈਲ ਨੂੰ ਉੱਨੀ ਸੌ ਤਰਾਨਵੇਂ ਨੂੰ ਬਾਬਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਲਗਭਗ ਚਾਰ ਮਹੀਨੇ ਬਾਬਾ ਜੀ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਬਾਬਾ ਜੀ ਨੂੰ ਇੰਨਾ ਮਨਾਉਣ ਵਾਸਤੇ ਉੱਨੀ ਅਪ੍ਰੈਲ ਤੋਂ ਲੈ ਕੇ ਸਤਾਰਾਂ ਅਗਸਤ ਤੱਕ ਬਾਬਾ ਜੀ ਉਹਨਾਂ ਨੂੰ ਬੜੀਆਂ ਤੰਗੀਆਂ ਦਿੱਤੀਆਂ ਗਈਆਂ, ਬੜੇ ਲਾਲਚ ਦਿੱਤੇ ਗਏ, ਬੜੇ ਡਰਾਵੇ ਦਿੱਤੇ ਗਏ, ਪਰ ਬਾਬਾ ਜੀ ਨੇ ਕਿਸੇ ਦੀ ਗੱਲ ਨਾ ਮੰਨੀ। ਅਖੀਰ ਬਾਬਾ ਜੀ ਨੂੰ ਸਤਾਰਾਂ ਅਗਸਤ ਰਾਤ ਨੂੰ ਲੈ ਕੇ ਥਾਣੇ ਵਿੱਚੋਂ ਹਰੀਕਿਆਂ ਦੇ ਕੋਲ ਵੱਡੇ ਪੁਲ ਤੇ ਹੈਡ ਤੇ ਲਿਆ ਕੇ ਬਾਬਾ ਜੀ ਨੂੰ ਇੱਥੇ ਲਿਆ ਕੇ ਫੇਰ ਲਾਲਚ ਦਿੱਤੇ ਗਏ। ਬਾਬਾ ਜੀ ਨੂੰ ਆਖਿਆ, ਵੇਖੋ ਬਾਬਾ ਜੀ, ਪੰਜਾਬ ਦੇ ਮੁੱਖ ਮੰਤਰੀ ਦਾ ਹੁਕਮ ਹੈ ਕਿ ਬੰਬ ਦੇ ਨਾਲ ਉਡਾ ਦਿਓ, ਇਹਨਾਂ ਦਾ ਲੱਭੇ ਕੁਛ ਨਾ। ਤੇ ਸਾਧੂ ਬੋਲੇ ਸਹਿਜ ਸੁਭਾਅ, ਪਰ ਸਾਧੂ ਕਾ ਬੋਲਿਆ ਬਿਰਥਾ ਨਾ ਜਾ ਹੋਵੇ ਸਾਧੂ ਬਾਬੇ ਚਰਨ ਸਿੰਘ ਵਰਗਾ। ਬਾਬਾ ਜੀ ਨੇ ਆਖਿਆ, ਜਾ ਕਹਿ ਦੇ ਅਜੀਤ ਸਿਆਂ, ਸਾਨੂੰ ਤੇ ਪਤਾ ਨਹੀਂ ਤੁਸਾਂ ਨੇ ਬੰਬ ਨਾਲ ਉਡਾ ਸਕਣਾ ਜਾਂ ਨਹੀਂ ਉਡਾ ਸਕਣਾ, ਲੇਕਿਨ ਜੇ ਤੁਹਾਡੇ ਮੁੱਖ ਮੰਤਰੀ ਦਾ ਕੁਛ ਲੱਭ ਗਿਆ ਤੇ ਸਾਨੂੰ ਜ਼ਰੂਰ ਦੱਸ ਦਿਓ। ਉਹੀ ਗੱਲ ਉਹੀ ਗੱਲ ਹੋਈ, ਪੰਜਾਬ ਦਾ ਮੁੱਖ ਮੰਤਰੀ ਸਰਦਾਰ ਦਲਾਵਰ ਸਿੰਘ ਹੋਣਾ ਨੇ, ਜਗਤਾਰ ਸਿੰਘ ਹਵਾਰੇ ਹੋਣਾ ਨੇ, ਜਗਤਾਰ ਸਿੰਘ ਤਾਰੇ ਹੋਣਾ ਨੇ, ਸਾਰੇ ਵੀਰਾਂ ਨੇ ਰਲ ਕੇ ਕੌਮ ਦੀ ਸੇਵਾ ਕੀਤੀ। ਇੱਕੇ ਬੰਬ ਨਾਲ ਉਡਾਇਆ ਤੇ ਬੂਟ ਤੋਂ ਹੀ ਪਛਾਣ ਕੀਤੀ ਗਈ ਸੀ ਕਿ ਬੇਅੰਤ ਸਿੰਘ ਦਾ ਬੂਟ ਆ। ਉਹਦਾ ਲੱਭਾ ਕੱਖ ਨਹੀਂ, ਜਿਹਨੇ ਸੰਤਾਂ ਨਾਲ ਮੱਥਾ ਲਾਇਆ ਉਹਦੇ ਨਾਲ ਹਾਲ ਇਹੀ ਹੁੰਦਾ। ਇਹੀ ਗੱਲ ਅਜੀਤ ਸਿੰਘ ਸੰਧੂ ਮਾਨਾ ਵਾਲੇ ਨੇ ਕਹੀ ਕਿ ਬਾਬਾ ਜੀ ਤੁਹਾਡਾ ਪਤਾ ਥੋ ਨਹੀਂ ਲੱਗੇਗਾ। ਬਾਬਾ ਜੀ ਨੇ ਆਖਿਆ ਸਾਡਾ ਤੇ ਪਤਾ ਲੱਗੇਗਾ, ਸਾਡੇ ਉੱਤਰਾਧਿਕਾਰੀ ਤੇ ਸਾਡੀ ਕੌਮ ਸਾਡੀਆਂ ਬਰਸੀਆਂ ਮਨਾਇਆ ਕਰੇਗੀ, ਪਰ ਯਾਦ ਰੱਖੀ ਤੇਰਾ ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਵੀ ਨਹੀਂ ਕਰਾਉਣਾ। ਅੱਜ ਤੱਕ ਅਜੀਤ ਸੰਧੂ ਦਾ ਪਤਾ ਹੀ ਨਹੀਂ ਲੱਗਾ ਕਿ ਉਹ ਮਰ ਗਿਆ ਕਿ ਹੈਗਾ। ਜਿਹੜਾ ਬੰਦਾ ਹੋਈ ਰਪੂਸ਼ ਜਾਵੇ ਉਹਦਾ ਕੀ ਪਤਾ ਲੱਗਣਾ। ਇਸੇ ਤਰ੍ਹਾਂ ਇੱਕ ਥਾਣੇਦਾਰ ਸੀ ਨਰੰਗ ਸਿੰਘ, ਉਹਨੇ ਵੀ ਬੜੀ ਅੱਤ ਕੀਤੀ ਸੀ, ਉਹ ਅੱਜ ਵੀ ਜੇਲ੍ਹ ਵਿੱਚ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਬਾਬਾ ਜੀ ਤੇ ਅਤਿਆਚਾਰ ਕੀਤੇ ਉਹਨਾਂ ਵਿੱਚੋਂ ਕਿਸੇ ਦਾ ਕੋਈ ਭਾਲਿਆ ਨਾਮ ਨਿਸ਼ਾਨ ਨਹੀਂ ਲੱਭਦਾ।
ਅਖੀਰ ਬਾਬਾ ਜੀ ਨੂੰ ਅਠਾਰਾਂ ਅਗਸਤ ਉੱਨੀ ਸੌ ਤਰਾਨਵੇਂ ਨੂੰ ਅੰਮ੍ਰਿਤ ਵੇਲੇ ਉਹਨਾਂ ਦੇ ਪੈਰਾਂ ਨੂੰ ਪਾ ਕੇ ਰੱਸੇ ਦੋਵਾਂ ਜੀਪਾਂ ਦੇ ਨਾਲ ਪਾ ਕੇ, ਇੱਕ ਜੀਪ ਉਧਰ ਨੂੰ ਚਲਾ ਕੇ ਇੱਕ ਜੀਪ ਉਧਰ ਨੂੰ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਦੀ ਸ਼ਹੀਦੀ ਦਾ ਆਖਰੀ ਛੰਦ ਹੈ। ਮੇਰੇ ਬਹੁਤ ਹੀ ਚੰਗੇ ਸਾਥੀ ਤੁਹਾਡੇ ਸਾਹਮਣੇ ਕਵਿਤਾ ਬਿਆਨ ਕਰਨ ਲੱਗੇ ਨੇ ਕਿ ਸੰਤ ਬਾਬਾ ਚਰਨ ਸਿੰਘ ਸਾਹਿਬ ਨੇ ਅਠਾਰਾਂ ਅਗਸਤ ਉੱਨੀ ਸੌ ਤਰਾਨਵੇਂ ਨੂੰ ਸ਼ਹਾਦਤ ਦਾ ਜਾਮ ਇਸ ਤਰ੍ਹਾਂ ਪੀਤਾ।
ਪਰਉਪਕਾਰੀ ਮਹਾਂਪੁਰਖ ਨੂੰ ਘੇਰ ਲਿਆ ਸਰਕਾਰਾਂ ਨੇ, ਕਰਕੇ ਤੇ ਗ੍ਰਿਫਤਾਰ ਉਹਨਾਂ ਨੂੰ ਕਰਦੇ ਰਹੇ ਗੁਫਤਾਰਾਂ ਨੇ।
ਅਠਾਰਾਂ ਅਗਸਤ ਤਰਾਨਵੇਂ ਸੰਨ ਨੂੰ ਮਰਦ ਸਦਾ ਲਈ ਜੀਤਾ ਏ। ਬਾਬੇ ਚਰਨ ਸਿੰਘ ਜੀ ਹੱਸ ਕੇ ਜਾਮ ਸ਼ਹਾਦਤ ਪੀਤਾ ਏ।
ਉਹ ਸੇਵਾਦਾਸ ਮਹੰਤ ਨੇ ਚੁਗਲੀ ਕਰਕੇ ਤੇ ਫੜਵਾਇਆ ਸੀ, ਸੰਤਾਂ ਨੂੰ ਫੜਵਾ ਕੇ ਉਹਨੇ ਪੰਥ ਨਾਲ ਦਗਾ ਕਮਾਇਆ ਸੀ।
ਆਖਦਾਰ ਕੌਮ ਦਾ ਮਹੰਤ ਬਣ ਗਿਆ, ਭੈੜਾ ਕਰਮ ਹੀ ਕੀਤਾ ਏ। ਬਾਬੇ ਚਰਨ ਸਿੰਘ ਜੀ ਹੱਸ ਕੇ ਜਾਮ ਸ਼ਹਾਦਤ ਪੀਤਾ ਏ।
ਉਹ ਚਾਰ ਮਹੀਨੇ ਕੈਦ ਚ ਰੱਖ ਕੇ ਚਾਰ ਮਹੀਨੇ ਕੈਦ ਚ ਰੱਖ ਕੇ ਤਫਤੀਸ਼ਾਂ ਕਈ ਕਰਦੇ ਰਹੇ। ਬਾਬਾ ਚਰਨ ਸਿੰਘ ਅਰਦਾਸਾਂ ਸਤਿਗੁਰ ਅੱਗੇ ਕਰਦੇ ਰਹੇ।
ਆ ਸਿੱਖੀ ਨਿਭਦੇ ਨਾਲ ਸੁਵਾਸਾਂ ਹੋਈਏ ਪੀਤਾ ਪੀਤਾ ਏ। ਬਾਬੇ ਚਰਨ ਸਿੰਘ ਜੀ ਹੱਸ ਕੇ ਜਾਮ ਸ਼ਹਾਦਤ ਪੀਤਾ ਏ।
ਉਹ ਪੁਲਿਸ ਦੇ ਅਫਸਰ ਖੂਬੀ ਰਾਮ ਤੇ ਸੰਧੂ ਵਰਗੇ ਜਿਹੜੇ ਸੀ, Gill ਗੁਰਮੀਤ ਤੇ ਨਾਰੰਗ ਸੂਬਾ ਕਰਦੇ ਝਗੜੇ ਜਿਹੜੇ ਸੀ।
ਆ ਇੱਕ ਗੱਲ ਵੀ ਪੁੱਛ ਸਕੇ ਨਾ, ਸਬਰ ਮਰਦ ਨੇ ਪੀਤਾ ਏ। ਬਾਬੇ ਚਰਨ ਸਿੰਘ ਜੀ ਹੱਸ ਕੇ ਜਾਮ ਸ਼ਹਾਦਤ ਪੀਤਾ ਏ।
ਉਹ ਆਪਣੀ ਗੱਲ ਮਨਾਵਣ ਦੇ ਲਈ ਡਰ ਮੌਤ ਦਾ ਦਿੰਦੇ ਰਹੇ। ਬਾਬਾ ਜੀ ਨੇ ਗੱਲ ਨਾ ਮੰਨੀ, ਮੌਤ ਸਾਹਮਣੇ ਵੇਂਹਦੇ ਰਹੇ।
ਆ ਬਹੁਤ ਤਸ਼ੱਦਦ ਝੱਲ ਕੇ ਸੰਤਾਂ ਫੱਟ ਸਬਰ ਦਾ ਸੀਤਾ ਏ। ਬਾਬੇ ਚਰਨ ਸਿੰਘ ਜੀ ਹੱਸ ਕੇ ਜਾਮ ਸ਼ਹਾਦਤ ਪੀਤਾ ਏ।
ਉਹ ਆਖਰ ਬਾਬੇ ਚਰਨ ਸਿੰਘ ਨੂੰ ਦਰਿਆ ਕੰਢੇ ਖੜਿਆ ਏ। ਆਖਰ ਬਾਬੇ ਚਰਨ ਸਿੰਘ ਨੂੰ ਦਰਿਆ ਕੰਢੇ ਖੜਿਆ ਏ। ਬਾਬਾ ਜੀ ਨੂੰ ਮਾਰ ਮੁਕਾਉਣਾ ਪੁਲਿਸ ਡਰਾਮਾ ਘੜਿਆ ਏ।
ਆ ਬੰਬ ਦੇ ਨਾਲ ਹੀ ਉਡਾ ਦੇਵਾਂਗੇ ਦੇ ਤਾਂ ਜਦੋਂ ਪਲੀਤਾ ਏ। ਬਾਬੇ ਚਰਨ ਸਿੰਘ ਜੀ ਹੱਸ ਕੇ ਜਾਮ ਸ਼ਹਾਦਤ ਪੀਤਾ ਏ।
ਉਹ ਪੰਜ ਸਿੰਘ ਜਿਉ ਨਾਲ ਬਾਬੇ ਦੇ ਪਾ ਗਏ ਪਰਮ ਸ਼ਹੀਦੀ ਨੂੰ, ਪੰਜਵੇਂ ਗੁਰ ਦੇ ਰਸਤੇ ਚੱਲ ਕੇ ਕਰ ਗਏ ਮਰੀਦੀ ਨੂੰ।
ਆ ਜੋਦੇ ਰਹੇ ਜਕਾਰੇ ਛੱਡਦੇ ਨਾ ਹੀ ਗਾਈ ਗੀਤਾ ਏ। ਬਾਬੇ ਚਰਨ ਸਿੰਘ ਜੀ ਹੱਸ ਕੇ ਜਾਮ ਸ਼ਹਾਦਤ ਪੀਤਾ ਏ।
ਆਖਰ ਬਾਬਾ ਜੀ ਨੂੰ ਬੰਨ ਕੇ ਜੀਪਾਂ ਦੇ ਨਾਲ ਪਾੜ ਦਿੱਤਾ, ਸੰਤ ਸੂਰਮਾ ਸਿੰਘ ਗੁਰਾਂ ਦਾ ਪਾਪੀਆਂ ਕਰ ਦੋ ਫਾੜ ਦਿੱਤਾ।
ਆ ਸੰਧੂਆਂ ਰਲ ਕੇ ਮੱਖਣ ਸਿੰਘ ਨਾ ਜਾਮ ਸ਼ਹੀਦੀ ਪੀਤਾ ਏ। ਬਾਬੇ ਚਰਨ ਸਿੰਘ ਜੀ ਹੱਸ ਕੇ ਜਾਮ ਸ਼ਹਾਦਤ ਪੀਤਾ ਏ।
ਬਾਬਾ ਚਰਨ ਸਿੰਘ ਸਾਹਿਬ ਹੋਣਾਂ ਦੀ ਸ਼ਹੀਦੀ ਦੀ ਕਮਾਈ ਦਾ ਧਿਆਨ ਕਰਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਸ ਤਰ੍ਹਾਂ ਬਾਬਾ ਚਰਨ ਸਿੰਘ ਸਾਹਿਬ ਹੋਣਾਂ ਤੋਂ ਪਹਿਲਾਂ ਉਹਨਾਂ ਦੇ ਪੰਜ ਸਿੱਖ, ਪੰਜ ਸਿੰਘ ਸੂਰਮੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਅਸਲ ਵਿੱਚੋਂ ਡਰਾਉਂਦੇ ਸਨ ਬਾਬਾ ਜੀ ਹੁਣਾਂ ਨੂੰ ਕਿ ਹੋ ਸਕਦਾ ਬਾਬਾ ਜੀ ਹੁਣੀ ਡਰ ਜਾਣ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਹਮਣੇ ਉਹਨਾਂ ਦੇ ਤਿੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ। ਔਰੰਗਜ਼ੇਬ ਨੇ ਆਖਿਆ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਿ ਜਿਸ ਤਰ੍ਹਾਂ ਤੁਹਾਡੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਤੁਹਾਨੂੰ ਸ਼ਹੀਦ ਕੀਤਾ ਜਾਏਗਾ, ਅਜੇ ਵੀ ਗੱਲ ਮੰਨ ਲਓ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਖਿਆ ਸੀ, ਔਰੰਗਜ਼ੇਬ ਬਾਦਸ਼ਾਹ, ਤੂੰ ਇਹ ਜਾਣਦਾ ਜਿਹੜੇ ਸਕੂਲ ਦੇ ਤਿੰਨ ਵਿਦਿਆਰਥੀ ਸੈਂਟ ਪਰਸੈਂਟ ਲੈ ਕੇ ਨੰਬਰ ਤੇ ਪਾਸ ਹੋਏ ਨੇ, ਉਹਨਾਂ ਦੇ ਪ੍ਰਿੰਸੀਪਲ ਕੋਲੋਂ ਕੀ ਆਸ ਰੱਖਦਾ? ਇਸ ਕਰਕੇ ਜਿਹੜੇ ਰਾਹ ਮੇਰੇ ਸਿੱਖ ਗਏ ਨੇ, ਮੇਰੇ ਪੁੱਤਰ ਗਏ ਨੇ, ਮੈਂ ਉਸ ਰਾਹ ਤੇ ਚੱਲਣ ਦਾ ਯਤਨ ਕਰ ਰਿਹਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਹੀ ਸ਼ਹੀਦ ਕੀਤਾ ਗਿਆ। ਇਸੇ ਤਰ੍ਹਾਂ ਬਾਬਾ ਚਰਨ ਸਿੰਘ ਸਾਹਿਬ ਨੇ ਅਜੀਤ ਸਿੰਘ ਸੰਧੂ ਹੋਣਾਂ ਨੂੰ, ਖੂਬੀ ਰਾਮ ਹੋਣਾਂ ਨੂੰ, ਕਸ਼ਮੀਰ ਸਿੰਘ ਹੋਣਾਂ ਨੂੰ, ਨੌਰੰਗ ਸਿੰਘ ਹੋਣਾਂ ਨੂੰ, ਜਿੰਨੇ ਵੀ ਕੌਮ ਦੇ ਟੌਰ ਸੀ, ਗਦਾਰ ਸੀ, ਆਪਣੇ ਨਾਂ ਨਾਲ ਸਿੰਘ ਲਿਖਾਉਂਦੇ ਸਨ, ਪਰ ਕੰਮ ਸਿੰਘਾਂ ਵਾਲਾ ਨਹੀਂ ਸੀ। ਸਿੰਘ ਦਾ ਅਰਥ ਕੀ ਹੁੰਦਾ ਹੈ? ਸਿੰਘ ਦਾ ਅਰਥ ਹੁੰਦਾ ਹੈ ਸ਼ੇਰ, ਸ਼ੇਰਾਂ ਵਾਲਾ ਕੰਮ ਕਰਨਾ ਤੇ ਕਿਸੇ ਨੂੰ ਬੰਨ੍ਹ ਕੇ ਮਾਰ ਦੇਣਾ, ਸ਼ਹੀਦ ਕਰ ਦੇਣਾ, ਇਹ ਕੋਈ ਸੂਰਮਿਆਂ ਵਾਲਾ ਕੰਮ ਨਹੀਂ ਹੁੰਦਾ। ਬਾਬਾ ਜੀ ਨੂੰ ਆਖਿਆ ਤੁਹਾਡੇ ਪੰਜ ਸਿੰਘ ਸ਼ਹੀਦ ਕੀਤੇ ਗਏ ਨੇ, ਤੁਹਾਨੂੰ ਵੀ ਉਸੇ ਰਾਹ ਤੇ ਚੱਲਣ ਦਾ ਫਿਰ ਜ਼ੋਰ ਪਾਵਾਂਗੇ। ਬਾਬਾ ਜੀ ਨੇ ਆਖਿਆ ਇੱਕ ਨਹੀਂ, ਅਨੇਕਾਂ ਸਿੰਘ ਸਾਡੇ ਸ਼ਹੀਦ ਹੋਏ ਨੇ ਅੱਜ ਤੱਕ, ਮੈਂ ਉਹਨਾਂ ਸ਼ਹੀਦਾਂ ਨੂੰ ਮਿਲਣਾ ਚਾਹੁੰਦਾ, ਮੈਨੂੰ ਛੇਤੀ ਕਰੋ ਤੇ ਸ਼ਹੀਦੀ ਦਾ ਜਾਮ ਦਿਓ। ਫਿਰ ਬਾਬਾ ਜੀ ਨੂੰ ਅਠਾਰਾਂ ਅਗਸਤ ਅੰਮ੍ਰਿਤ ਵੇਲੇ ਹਰੀਕਿਆਂ ਵਾਲੇ ਹੈੜ ਤੇ ਉੱਨੀ ਸੌ ਤਰਾਨਵੇਂ ਨੂੰ ਸ਼ਹੀਦ ਕੀਤਾ ਗਿਆ। ਔਰ ਬਾਬਾ ਜੀ ਦੀ ਸ਼ਹੀਦੀ ਦਾ ਇਤਿਹਾਸ ਥੋੜੇ ਸਮੇਂ ਵਿੱਚ ਯਤਨ ਕੀਤਾ ਜੇ ਕਿਤੇ ਫੇਰ ਆਏ, ਇਸ ਇਤਿਹਾਸ ਨੂੰ ਹੋਰ ਚੰਗੀ ਤਰ੍ਹਾਂ ਹੋਰ ਪੜ੍ਹ ਕੇ ਪੜਚੋਲ ਕੇ ਫੇਰ ਤੁਹਾਡੇ ਸਾਹਮਣੇ ਪੇਸ਼ ਕਰਨ ਦਾ ਯਤਨ ਕਰਾਂਗੇ। ਅਤੀ ਧੰਨਵਾਦੀ ਹਾਂ ਸਮੁੱਚੀ ਸਾਧ ਸੰਗਤ ਦਾ, ਅਤੀ ਧੰਨਵਾਦੀ ਹਾਂ ਇੱਥੋਂ ਦੇ ਮੁੱਖ ਸੇਵਾਦਾਰ ਡਾਕਟਰ ਬਾਬਾ ਗੁਰਨਾਮ ਸਿੰਘ ਸਾਹਿਬ ਜੀ, ਜਿਹੜੇ ਬਾਬਾ ਚਰਨ ਸਿੰਘ ਸਾਹਿਬ ਉਹਨਾਂ ਦੇ ਉੱਤਰਾਧਿਕਾਰੀ ਨੇ। ਔਰ ਇਹਨਾਂ ਦਾ ਪ੍ਰੋਗਰਾਮ ਸਾਰਾ ਵੇਖ ਕੇ ਬੜਾ ਮਨ ਖੁਸ਼ ਹੁੰਦਾ, ਏਡੇ ਡਿਸਪਲਿਨ ਵਿੱਚ ਏਡੇ ਚੰਗੇ ਤਰੀਕੇ ਨਾਲ ਅਸੀਂ ਬੜੇ ਮੇਲੇ ਵੇਖੀਦੇ ਆ, ਬੜੇ ਸਮਾਗਮਾਂ ਤੇ ਜਾਈਦਾ। ਮੈਨੂੰ ਲਗਭਗ ਤੀਹ ਸਾਲ ਹੋ ਗਏ ਨੇ ਕਵੀਸ਼ਰੀ ਕਰਦਿਆਂ, ਪਰ ਇਦਾਂ ਦਾ ਸੰਗਤਾਂ ਦਾ ਠਾਠਾ ਮਾਰਦਾ ਤੇ ਇਦਾਂ ਦਾ ਡਿਸਪਲਿਨ ਜਿਹੜਾ ਹੋਰ ਕਿਤੇ ਘੱਟ ਹੀ ਮਿਲਦਾ ਜੀ। ਮਹਾਂਪੁਰਸ਼ਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਆਏ ਨੇ। ਮੈਂ ਉਹਨਾਂ ਨੂੰ ਜੀਓ ਆਇਆਂ ਆਖਦਾ, ਉਹਨਾਂ ਦੇ ਨਾਲ ਵਕੀਲ ਸਾਹਿਬ ਨੇ ਔਰ ਮੇਰੇ ਹਲਕੇ ਤੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਮੈਂ ਉਹਨਾਂ ਨੂੰ ਵੀ ਜੀਓ ਆਇਆਂ ਆਖਦਾ। ਔਰ ਬਾਬਾ ਜੀ ਉਹਨਾਂ ਦਾ ਸਮੁੱਚੀ ਸਾਧ ਸੰਗਤ ਦਾ ਜਿੱਥੇ ਧੰਨਵਾਦੀ ਹਾਂ, ਲਾਈਵ ਕਰਨ ਵਾਲੇ ਵੀਰਾਂ ਦਾ ਵੀ ਧੰਨਵਾਦੀ ਹਾਂ, ਸਾਊਂਡ ਵਾਲੇ ਵੀਰ ਦਾ ਧੰਨਵਾਦੀ ਹਾਂ ਤੇ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ, ਜਿਹੜੇ ਆਪ ਸਿਰ ਤੇ ਹੱਥ ਰੱਖ ਕੇ ਸਾਡੇ ਕੋਲੋਂ ਇਤਿਹਾਸ ਕੁਹਾ ਲੈਂਦੇ ਨੇ। ਹੋਈਆਂ ਭੁੱਲਾਂ ਦੀ ਖਿਮਾ ਮੰਗਦਾ ਫਤਿਹ ਹਾਜ਼ਰ ਕਰਦਾ। ਕਿਸੇ ਵੀਰ ਨੂੰ ਸਾਡੇ ਜਥੇ ਦਾ ਐਡਰੈਸ ਚਾਹੀਦਾ ਹੋਵੇ ਲੈ ਸਕਦੇ ਹੋ, ਜਦੋਂ ਵੀ ਯਾਦ ਕਰੋਗੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਪੰਥ ਦੇ ਮਹਾਨ ਵਿਦਵਾਨ ਗਿਆਨੀ ਮੱਖਣ ਸਿੰਘ ਜੀ ਦਸ਼ਮੇਸ਼ ਨਗਰ ਬਾਰੇ, ਉਹਨਾਂ ਦਾ ਕਵੀਸ਼ਰੀ ਜਥਾ, ਜਿਨ੍ਹਾਂ ਨੇ ਬਾਬਾ ਜੀ ਦੇ ਪਵਿੱਤਰ ਜੀਵਨ ਤੇ ਇਤਿਹਾਸਕ ਵਿਚਾਰਾਂ ਕਵੀਸ਼ਰੀ ਵਾਰਾਂ ਸਰਵਣ ਕਰਵਾ ਕੇ ਨਿਹਾਲ ਕੀਤਾ ਹੈ। ਸਾਡੇ ਸਤਿਕਾਰਯੋਗ ਬਾਬਾ ਜੀ ਪੂਰੇ ਜਥੇ ਦਾ ਸਨਮਾਨ ਕਰ ਰਹੇ ਹਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਅਤੀ ਸਨਮਾਨਯੋਗ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਪੂਰੇ ਜਥੇ ਦਾ ਸਨਮਾਨ ਕੀਤਾ ਗਿਆ ਹੈ। ਪੂਰੇ ਜਥੇ ਦਾ ਧੰਨਵਾਦ। ਸਾਧ ਸੰਗਤ ਜੀ, ਜਿੱਥੇ ਆਪ ਜੀ ਬੇਅੰਤ ਸੰਗਤਾਂ ਕੌਮੀ ਸ਼ਹੀਦ, ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸ਼੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਸ਼ਹੀਦੀ ਸਮਾਗਮ ਵਿੱਚ ਹਾਜ਼ਰੀ ਭਰ ਰਹੇ ਹੋ, ਉੱਥੇ ਪੰਥ ਦੀ ਮਹਿਨਾਜ ਹਸਤੀ, ਸਿੱਖ ਪੰਥ ਦੀ ਚੁਣੀ ਹੋਈ ਪ੍ਰਤੀਨਿਧ ਸੰਸਥਾ ਸਿੱਖ ਪਾਰਲੀਮੈਂਟ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਤਿਕਾਰਯੋਗ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਅਤੇ ਕਾਨੂੰਨੀ ਵਿੰਗ ਦੇ ਇੰਚਾਰਜ ਸਤਿਕਾਰਯੋਗ ਐਡਵੋਕੇਟ ਸਰਦਾਰ ਭਗਵੰਤ ਸਿੰਘ ਜੀ ਸਿਆਲਕਾ, ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਮਹਾਂਪੁਰਸ਼ਾਂ ਦੇ ਸੁਪੁੱਤਰ ਸਤਿਕਾਰਯੋਗ ਬਾਬਾ ਗੁਰਪ੍ਰੀਤ ਸਿੰਘ ਜੀ, ਪੰਜਾਬ ਦੇ ਸਾਬਕਾ ਸੂਚਨਾ ਕਮਿਸ਼ਨਰ ਸਰਦਾਰ ਨਿਧੜਕ ਸਿੰਘ ਜੀ ਬਰਾੜ, ਇਹ ਸਤਿਕਾਰ ਸ਼ਖਸੀਅਤਾਂ ਹਾਜ਼ਰੀ ਭਰ ਰਹੀਆਂ ਹਨ। ਸਾਡੇ ਅਤੀ ਸਨਮਾਨਯੋਗ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਹਾਰਦਿਕ ਜੀ ਆਇਆਂ ਆਖਦਾ ਹਾਂ। ਸਾਧ ਸੰਗਤ, ਹੁਣ ਆਪ ਜੀ ਸੰਗਤਾਂ ਦੇ।